ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਲੜੀਵਾਰ ਕਥਾ ਸਰਵਣ ਕਰਦਿਆਂ ਅੱਜ ਸਾਖੀ ਸਰਵਣ ਕਰੀਏ। ਜਦੋਂ ਇੱਕ ਰਾਖਸ਼ ਨੇ ਮਰਦਾਨੇ ਜੀ ਨੂੰ ਆਪਣੇ ਪੇਟ ਦੇ ਵਿੱਚ ਪਾ ਲਿਆ, ਉਹ ਇੰਨਾ ਵੱਡਾ ਸੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਵੀ ਆਪਣੇ ਪੇਟ ਦੇ ਵਿੱਚ ਉਸ ਨੇ ਪਾ ਲਿਆ। ਉਸ ਵੇਲੇ ਗੁਰੂ ਸਾਹਿਬ ਜੀ ਮਹਾਰਾਜ ਨੇ ਕੀ ਕੌਤਕ ਵਰਤਾਇਆ ਅਤੇ ਇਹ ਰਾਖਸ਼ ਕੌਣ ਸੀ, ਇਸ ਦਾ ਉਧਾਰ ਗੁਰੂ ਸਾਹਿਬ ਜੀ ਨੇ ਕਿਸ ਤਰ੍ਹਾਂ ਕੀਤਾ? ਗੁਰੂ ਸਾਹਿਬ ਜੀ ਮਹਾਰਾਜ ਦੇਸ਼ਾਂ ਦੇਸ਼ਾਂਤਰਾਂ ਦਾ ਰਟਨ ਕਰਦਿਆਂ ਹੋਇਆਂ ਜਿਸ ਵੇਲੇ ਦੇਵਲੂਤ ਨੂੰ ਸੰਤ ਸੇਵਾ ਅਤੇ ਸਿਮਰਨ ਦਾ ਉਪਦੇਸ਼ ਦੇ ਕੇ ਅੱਗੇ ਚਾਲੇ ਮਾਰਦੇ ਹਨ, ਚੱਲਦਿਆਂ ਚੱਲਦਿਆਂ ਬੜਾ ਭਾਰੀ ਜੰਗਲ ਆਇਆ। ਜਦ ਉਸ ਜੰਗਲ ਦੇ ਅੰਦਰ ਵੜੇ, ਬੜੇ ਬੜੇ ਸੁੰਦਰ ਦਰਖਤ ਫਲਾਂ ਦੇ ਨਾਲ ਭਰੇ ਪਏ ਨੇ, ਪਰ ਉਸ ਜੰਗਲ ਦੇ ਵਿੱਚ ਕੋਈ ਜਾਨਵਰ ਨਾ ਦਿਖਿਆ, ਨਾ ਕੋਈ ਗਿੱਦੜ, ਨਾ ਸ਼ੇਰ, ਨਾ ਬਘਿਆੜ, ਨਾ ਚੀਤਾ, ਹਰਨ, ਸੂਰ, ਕਿਧਰੇ ਕੋਈ ਪਸ਼ੂ ਜਾਂ ਪੰਛੀ ਦਿਖਾਈ ਨਾ ਦਿੱਤਾ। ਤਾਂ ਐਸੇ ਭਿਆਨਕ ਜੰਗਲ ਦੇ ਵਿੱਚ ਇੱਕ ਸੁੰਦਰ ਦਰਖਤ ਦੇ ਹੇਠ ਗੁਰੂ ਸਾਹਿਬ ਜੀ ਮਹਾਰਾਜ ਜਾ ਬੈਠੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਨੂੰ ਬੈਠਿਆਂ ਜਦੋਂ ਦੋ ਘੜੀਆਂ ਬੀਤੀਆਂ ਤਾਂ ਭਾਈ ਮਰਦਾਨਾ ਜੀ ਨੇ ਭੁੱਖ ਨਾਲ ਵਿਆਕੁਲ ਹੋਏ ਸਨ ਆਖਿਆ, ਸਤਿਗੁਰੂ ਜੀ, ਜੰਗਲ ਦੇ ਵਿੱਚ ਬੜੇ ਬੜੇ ਸੁੰਦਰ ਫਲ ਵੇਖੋ ਰਸਾਂ ਦੇ ਨਾਲ ਭਰੇ ਹੋਏ ਆ, ਵੇਖਣ ਦੇ ਵਿੱਚ ਬੜੇ ਸਵਾਦੀ ਲੱਗ ਰਹੇ ਆ, ਜੇ ਆਪ ਜੀ ਦੀ ਆਗਿਆ ਹੋਵੇ ਤਾਂ ਜਾ ਕੇ ਖਾ ਆਵਾਂ। ਮਰਦਾਨੇ ਦੀ ਇਹ ਗੱਲ ਸੁਣ ਕੇ ਸਤਿਗੁਰਾਂ ਨੇ ਫਰਮਾਇਆ ਕਿ ਇਹ ਜੰਗਲ ਬੜਾ ਭਿਆਨਕ ਹੈ, ਮਰਦਾਨਿਆ ਤੂੰ ਕਿਧਰੇ ਨਾ ਜਾ, ਸਾਡੇ ਕੋਲ ਹੀ ਬੈਠਾ ਰਹੋ। ਇਹ ਗੱਲ ਸੁਣ ਕੇ ਭੁੱਖ ਦਾ ਮਾਰਿਆ ਹੋਇਆ ਮਰਦਾਨਾ ਤਲਖੀ ਵਿੱਚ ਆ ਕੇ ਆਖਦਾ ਕਿ ਜਿਸ ਜਗ੍ਹਾ ਤੇ ਕੁਝ ਖਾਣ ਨੂੰ ਮਿਲਦਾ ਉੱਥੇ ਤੁਸੀਂ ਖਾਣ ਨਹੀਂ ਦਿੰਦੇ, ਇਸ ਤੋਂ ਇਹ ਸਿੱਧ ਹੁੰਦਾ ਕਿ ਤੁਸੀਂ ਮੇਰੇ ਨਾਲ ਵੈਰ ਭਾਵ ਕਰਦੇ ਜੇ।
ਜੇਕਰ ਆਪ ਜੀ ਦਾ ਇਦਾਂ ਦਾ ਹੀ ਸੁਭਾਅ ਰਿਹਾ ਤੇ ਮੈਂ ਤੇ ਅਜਾਈਂ ਮੌਤ ਭੁੱਖਾ ਹੀ ਮਰ ਜਾਂਗਾ। ਨਾ ਮੇਰੇ ਕੋਲ ਮੇਰਾ ਕੋਈ ਸੰਬੰਧੀ, ਨਾ ਮੇਰੇ ਤੇ ਕੋਈ ਖੱਫਣ ਪਾਉਣ ਵਾਲਾ। ਜਿਸ ਜਗ੍ਹਾ ਤੇ ਮੈਂ ਮਰ ਗਿਆ, ਉੱਥੇ ਹੀ ਮੇਰੀ ਦੇਹ ਪਈ ਰਹੇਗੀ, ਨਾ ਹੀ ਮੇਰੀ ਕਿਸੇ ਨੇ ਕਬਰ ਬਣਾਉਣੀ ਹੈ। ਆਪ ਵੀ ਘਰੋਂ ਉਜੜੇ ਫਿਰਦੇ ਤੇ ਮੈਨੂੰ ਵੀ ਉਜਾੜਿਆ। ਮੇਰੇ ਕੋਲੋਂ ਭੁੱਖ ਨਹੀਂ ਸਹਾਰੀ ਜਾਂਦੀ। ਇੱਦਾਂ ਦੇ ਭੁੱਖ ਦੇ ਵਿੱਚ ਵਿਆਕੁਲ ਹੋਏ ਮਰਦਾਨੇ ਨੇ ਅਯੋਗ ਬਚਨ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆਖੇ ਤੇ ਬਿਨਾਂ ਆਗਿਆ ਲਏ ਤੋਂ ਭਾਈ ਮਰਦਾਨਾ ਜੀ ਉਸ ਜੰਗਲ ਦੇ ਵਿੱਚ ਚਲੇ ਗਏ। ਕੁਝ ਕੁ ਦੂਰ ਜਾ ਕੇ ਸੁੰਦਰ ਫਲ ਖਾਣ ਲੱਗ ਪਏ। ਇਸੇ ਤਰ੍ਹਾਂ ਫਲ ਖਾਂਦਿਆਂ ਖਾਂਦਿਆਂ ਅੱਗੇ ਵਧ ਗਏ। ਉੱਥੇ ਇੱਕ ਬੜਾ ਭਾਰੀ ਦੈਂਤ ਰਹਿੰਦਾ ਸੀ। ਇਸ ਨੇ ਜੰਗਲ ਦੇ ਵਿੱਚ ਹਜ਼ਾਰਾਂ ਕੋਹਾਂ ਤੱਕ ਕੋਈ ਪਸ਼ੂ ਪੰਛੀ ਨਹੀਂ ਸੀ ਛੱਡਿਆ। ਇੰਨਾ ਭਿਆਨਕ ਸੀ, ਇੰਨਾ ਵੱਡਾ ਸੀ, ਪਹਾੜ ਵਰਗੀ ਇਸ ਦੀ ਦੇਹ, 2 ਕੋਹਾਂ ਤੱਕ ਲੰਬੀਆਂ ਬਾਹਾਂ, ਸਿਰ ਉੱਤੇ ਇਸ ਦੇ ਸਿੰਗ ਬੜੇ ਵੱਡੇ, ਜਿਸ ਤਰ੍ਹਾਂ ਖਜੂਰਾਂ ਦਾ ਦਰਖਤ ਹੁੰਦਾ ਹੈ, ਇੱਦਾਂ ਦੇ ਲੰਬੇ ਲੰਬੇ ਪੈਰ। ਤਾਂ ਜਦ ਉਸ ਦੈਂਤ ਨੇ ਭਾਈ ਮਰਦਾਨੇ ਨੂੰ ਵੇਖਿਆ, ਉਸ ਨੇ ਉਸੇ ਵੇਲੇ ਫੜ ਕੇ ਆਪਣੇ ਮੂੰਹ ਦੇ ਵਿੱਚ ਪਾ ਲਿਆ। ਉਸ ਵੇਲੇ ਭਾਈ ਮਰਦਾਨੇ ਨੇ ਬੇਨਤੀਆਂ ਕੀਤੀਆਂ, ਹੇ ਗੁਰੂ ਨਾਨਕ ਦੇਵ ਜੀ, ਹੇ ਦੀਨਾ ਬੰਧੂ ਜੀ, ਹੇ ਪਤਿਤ ਪਾਵਨ ਜੀ, ਬਖਸ਼ਣਹਾਰ ਜੀ, ਮੇਥੋਂ ਭੁੱਲ ਹੋ ਗਈ। ਮੈਂ ਔਗਣਹਾਰੇ ਪਾਪੀ ਨਕਾਰੇ ਨੇ ਤੁਹਾਡਾ ਬਚਨ ਨਹੀਂ ਮੰਨਿਆ, ਮੈਨੂੰ ਬਖਸ਼ ਲਓ। ਬੜਾ ਭਾਰੀ ਅਪਰਾਧ ਕੀਤਾ ਮੈਂ, ਆਪ ਜੀ ਦੇ ਸਾਹਮਣੇ ਇੱਦਾਂ ਦੇ ਬਚਨ ਆਖ ਦਿੱਤੇ ਜੋ ਆਖਣੇ ਨਹੀਂ ਸੀ ਚਾਹੀਦੇ। ਆਪ ਜੀ ਨੂੰ ਸੰਗ ਲਏ ਦੀ ਲਾਜ ਹੈ, ਤੁਸੀਂ ਮੈਨੂੰ ਨਾਲ ਰੱਖਿਆ। ਜਿੱਦਾਂ ਆਪ ਜੀ ਬਾਕੀ ਸੇਵਕਾਂ ਦੀ ਰੱਖਿਆ ਕਰਦੇ ਜੇ, ਮੇਰੀ ਰੱਖਿਆ ਕਰੋ। ਉਸ ਵੇਲੇ ਭਾਈ ਮਰਦਾਨੇ ਜੀ ਨੇ ਕੀਤੀ ਬੇਨਤੀ। ਉਸ ਵੇਲੇ ਮਰਦਾਨੇ ਦੀ ਬੇਨਤੀ ਜੋ ਹੈ ਪ੍ਰਵਾਨ ਹੋ ਗਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਰਾਖਸ਼ ਦੇ ਦੰਦਾਂ ਤੋਂ ਤੇ ਮਰਦਾਨੇ ਨੂੰ ਬਚਾ ਲਿਆ। ਉਹ ਮਰਦਾਨਾ ਸਾਬਤ ਹੀ ਰਾਖਸ਼ ਦੇ ਪੇਟ ਦੇ ਵਿੱਚ ਪਹੁੰਚ ਗਿਆ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਬਾਲੇ ਨੂੰ ਆਖਿਆ, ਭਾਈ ਬਾਲੇ, ਰਾਖਸ਼ ਨੇ ਮਰਦਾਨੇ ਨੂੰ ਫੜ ਕੇ ਆਪਣੇ ਅੰਦਰ ਲੰਘਾ ਲਿਆ। ਹੁਣ ਅਸੀਂ ਜਾ ਕੇ ਉਸ ਦੀ ਸਹਾਇਤਾ ਕਰੀਏ, ਤੂੰ ਇੱਕ ਘੜੀ ਇੱਥੇ ਹੀ ਠਹਿਰ। ਜਿਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਗਏ, ਰਾਖਸ਼ ਦੇ ਸਾਹਮਣੇ ਹੋਏ ਤੇ ਰਾਖਸ਼ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਵੀ ਫੜ ਕੇ ਆਪਣੇ ਅੰਦਰ ਲੰਘਾ ਲਿਆ। ਉਸ ਵੇਲੇ ਗੁਰਦੇਵ ਭਾਈ ਮਰਦਾਨੇ ਨੂੰ ਜਾ ਕੇ ਮਿਲੇ, ਰਾਖਸ਼ ਦੇ ਪੇਟ ਦੇ ਵਿੱਚ ਧੀਰਜ ਦਿੱਤਾ। ਐਸੀਆਂ ਜੋ ਕਠਿਨ ਪ੍ਰਸਥਿਤੀਆਂ ਆਉਂਦੀਆਂ ਨੇ, ਇਹਨਾਂ ਦੇ ਵਿੱਚ ਗੁਰੂ ਤੋਂ ਬਿਨਾਂ ਸਹਾਇਤਾ ਕੋਈ ਨਹੀਂ ਕਰ ਸਕਦਾ। ਗੁਰੂ ਹੀ ਹੈ ਜੋ ਹਰ ਇੱਕ ਥਾਂ ਤੇ ਸਹਾਇਕ ਹੁੰਦਾ ਹੈ। ਆਪਾਂ ਪਾਵਨ ਬਾਣੀ ਵਿੱਚ ਪੜ੍ਹਦੇ ਹਾਂ, ਤਿੱਥੈ ਤੂੰ ਸਮਰੱਥ ਜਿੱਥੈ ਕੋਇ ਨਾਹਿ, ਉਥੈ ਤੇਰੀ ਰਖ ਅਗਨੀ ਉਦਰ ਮਾਹੇ। ਮਾਤਾ ਦੇ ਪੇਟ ਦੇ ਵਿੱਚ ਵੀ ਪਰਮੇਸ਼ਰ ਹੀ ਬਚਾਉਂਦਾ ਹੈ। ਅੱਜ ਮਰਦਾਨੇ ਨੂੰ ਬਚਾਉਣ ਵਾਸਤੇ ਰਾਖਸ਼ ਦੇ ਪੇਟ ਦੇ ਵਿੱਚ ਜਾ ਉਤਰੇ ਨੇ। ਉਸ ਰਾਖਸ਼ ਦੀ ਦੇਹ 2 ਕੋਹ ਲੰਬੀ ਸੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਆਪਣੀ ਦੇਹ ਓਨੀ ਵਧਾ ਲਈ। ਹੁਣ ਉਸ ਰਾਖਸ਼ ਦਾ ਤਨ ਸਰੀਰ ਪਾਟਣ ਲੱਗਾ ਤਾਂ ਉਸ ਨੇ ਇੱਕ ਯੋਜਨ ਤੱਕ ਆਪਣੀ ਦੇਹ ਕਰ ਲਈ ਹੈ। ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਫੇਰ ਉਨੀ ਆਪਣੀ ਦੇਹ ਵਧਾ ਲਈ। ਜਦ ਰਾਖਸ਼ ਨੂੰ ਫੇਰ ਬੜਾ ਕਸ਼ਟ ਹੋਇਆ, ਲੱਗਾ ਸਰੀਰ ਪਾਟਣ, ਤਾਂ ਉਸ ਨੇ 2 ਯੋਜਨ ਤੱਕ ਆਪਣੀ ਦੇਹ ਵਧਾ ਲਈ ਹੈ। 4 ਕੋਹਾਂ ਦਾ ਇੱਕ ਯੋਜਨ ਹੁੰਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਓਨਾ ਹੀ ਆਪਣਾ ਸਰੀਰ ਵਧਾ ਲਿਆ। ਜਦ ਫੇਰ ਭਾਰੀ ਦੁੱਖ ਹੋਇਆ ਉਸ ਰਾਖਸ਼ ਨੂੰ, ਉਸ ਨੇ 9 ਯੋਜਨ ਤੱਕ ਆਪਣੀ ਦੇਹ ਬਣਾ ਲਈ ਤੇ ਗੁਰੂ ਸਾਹਿਬ ਜੀ ਮਹਾਰਾਜ ਨੇ, ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ 9 ਯੋਜਨ ਤੱਕ, ਭਾਵ ਕਿ 36 ਕੋਹ ਤੱਕ ਆਪਣੀ ਦੇਹ ਵਧਾ ਲਈ। ਇਹ ਪ੍ਰਸੰਗ ਨਾਨਕ ਪ੍ਰਕਾਸ਼ ਪੂਰਬਾਰਧ ਅਧਿਆਏ 55 ਦੇ ਵਿੱਚ ਲਿਖਿਆ ਹੋਇਆ ਹੈ। ਹੁਣ ਜਿੰਨੀ ਦੇਹ ਰਾਖਸ਼ ਵਧਾ ਸਕਦਾ ਸੀ, ਉਸਨੇ ਵਧਾ ਲਈ। ਇਸ ਤੋਂ ਅੱਗੇ ਉਸ ਦਾ ਜ਼ੋਰ ਨਾ ਚੱਲਿਆ, ਹੋਰ ਨਾ ਵਧਾ ਸਕਿਆ। ਜਦੋਂ ਉਹ ਨਿਰਬਲ ਹੋ ਗਿਆ, ਆਪਣੇ ਜੀਵਨ ਦੀ ਆਸ ਹੀ ਉਸਨੇ ਦੂਰ ਕਰ ਦਿੱਤੀ। ਬੜਾ ਭਾਰੀ ਉਸ ਨੂੰ ਕਸ਼ਟ ਹੋਇਆ।
ਅੱਖਾਂ ਉਸ ਦੀਆਂ ਬਾਹਰ ਨਿਕਲ ਆਈਆਂ, ਸਰੀਰ ਫਟ ਗਿਆ, ਭਵੰਟਣੀ ਖਾ ਕੇ ਜ਼ਮੀਨ ਤੇ ਡਿੱਗ ਪਿਆ। ਉਹਦੇ ਡਿੱਗਣ ਦੇ ਨਾਲ ਇੰਨਾ ਉਹ ਭਿਆਨਕ ਸੀ ਕਿ ਬੜੇ ਬੜੇ ਵੱਡੇ ਦਰਖਤ ਉਹਦੇ ਥੱਲੇ ਆ ਕੇ ਚਕਨਾ ਚੂਰ ਹੋ ਗਏ। ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਮਰਦਾਨੇ ਸਮੇਤ ਉਸ ਰਾਖਸ਼ ਦੇ ਸਰੀਰ ਚੋਂ ਬਾਹਰ ਆਉਣਾ ਕੀਤਾ। ਜਿਉਂ ਦੇ ਤਿਉਂ ਸੁਖੀ ਸਾਂਦੀ ਮਰਦਾਨਾ ਬਾਹਰ ਆਇਆ, ਬੜਾ ਖੁਸ਼ ਹੋਇਆ। ਉਸ ਵੇਲੇ ਉਸ ਰਾਖਸ਼ ਦੀ ਰੂਹ ਨੇ ਬੜੀ ਨਿਮਰਤਾ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦੀ ਉਸਤਤੀ ਕੀਤੀ। ਉਸਤਤੀ ਕਰਕੇ ਵਿਮਾਨ ਦੇ ਉੱਤੇ ਚੜ੍ਹ ਕੇ ਸੱਚਖੰਡ ਨੂੰ ਜਾਣ ਲੱਗੀ ਉਸ ਦੀ ਰੂਹ। ਤਦ ਭਾਈ ਮਰਦਾਨੇ ਨੇ ਪੁੱਛਿਆ, ਭਾਈ ਤੂੰ ਹੈ ਕੌਣ? ਉਸ ਵੇਲੇ ਉਸ ਨੇ ਆਪਣੇ ਬਾਰੇ ਦੱਸਿਆ, ਉਸ ਨੇ ਆਪਣੀ ਕਥਾ ਸੁਣਾਈ ਕਿ ਮੈਂ ਪਿਛਲੇ ਜਨਮ ਦੇ ਵਿੱਚ ਰਾਜਾ ਜਨਕ ਦੇ ਕੋਲ ਨੌਕਰ, ਰਸੋਈ ਦਾ ਕੰਮ ਕਰਨ ਵਾਲਾ ਸਾਂ। ਮੈਂ ਰਾਜੇ ਜਨਕ ਦੀ ਰਸੋਈ ਦੇ ਵਿੱਚ ਰਸੋਈਆ ਸਾਂ ਤੇ ਭੋਜਨ ਤਿਆਰ ਕਰਦਾ ਸਾਂ। ਮੇਰੇ ਕੋਲੋਂ ਇੱਕ ਅਪਰਾਧ ਹੋਇਆ, ਜਿਸ ਅਪਰਾਧ ਦੇ ਕਰਕੇ ਮੈਨੂੰ ਰਾਖਸ਼ ਦੀ ਜੂਨ ਮਿਲੀ ਹੈ। ਤਾਂ ਭਾਈ ਮਰਦਾਨੇ ਜੀ ਨੇ ਆਖਿਆ ਕਿ ਕਿਹੜਾ ਅਪਰਾਧ ਹੋਇਆ, ਤੂੰ ਏਡੀ ਭਿਆਨਕ ਜੂਨ ਦੇ ਵਿੱਚ ਆਇਆ, ਤੂੰ ਰਾਖਸ਼ ਕਿਉਂ ਬਣਿਆ? ਉਸ ਨੇ ਦੱਸਿਆ, ਇੱਕ ਦਿਨ ਰਾਜਾ ਜਨਕ, ਜਿਸ ਨੇ ਪਰਮੇਸ਼ਰ ਦੇ ਪਿਆਰੇ ਸੰਤ ਜਨਾਂ ਨੂੰ ਨਿਮੰਤਰਣ ਦੇ ਕੇ ਆਖਿਆ ਕਿ ਤੁਸੀਂ ਸਾਡੇ ਮਹਿਲਾਂ ਵਿੱਚ ਆਉਣਾ ਹੈ। ਰਾਜੇ ਜਨਕ ਨੇ ਪ੍ਰਸਾਦਿਆਂ ਦੀ ਤਿਆਰੀ ਕੀਤੀ, ਉਹਨਾਂ ਵਾਸਤੇ ਭੋਜਨ ਤਿਆਰ ਕਰਵਾਇਆ। ਮੈਨੂੰ ਰਾਜੇ ਨੇ ਆਖਿਆ ਕਿ ਕੱਲ੍ਹ ਸੰਤਾਂ ਨੇ ਪ੍ਰਸਾਦ ਛਕਣ ਵਾਸਤੇ ਆਉਣਾ, ਤੂੰ ਚੰਗੀ ਤਰ੍ਹਾਂ ਸਵੱਛ ਸੁਚਮਤਈ ਦੇ ਨਾਲ ਬੜਾ ਸੋਹਣਾ ਤੇ ਸਵਾਦ ਭੋਜਨ ਤਿਆਰ ਕਰਨਾ। ਉਸ ਵੇਲੇ ਰਾਜੇ ਦੇ ਕਹਿਣ ਤੇ ਉਹ ਰਾਖਸ਼ ਦੱਸ ਰਿਹਾ ਹੈ ਕਿ ਮੈਂ ਚੰਗਾ ਭੋਜਨ ਤਿਆਰ ਕੀਤਾ। ਜਦੋਂ ਸਾਰਾ ਭੋਜਨ ਤਿਆਰ ਹੋ ਗਿਆ, ਮੈਨੂੰ ਬੜੀ ਭੁੱਖ ਲੱਗੀ ਹੋਈ ਸੀ, ਜਿਸ ਕਰਕੇ ਉਹ ਭੁੱਖ ਮੇਰੇ ਕੋਲੋਂ ਬਰਦਾਸ਼ਤ ਨਾ ਕੀਤੀ ਗਈ। ਮੈਂ ਵੇਖਿਆ ਕਿ ਇੱਥੇ ਕਿਹੜਾ ਮੈਨੂੰ ਕੋਈ ਵੇਖ ਰਿਹਾ ਹੈ। ਮੈਂ ਲੁਕ ਕੇ ਉਹ ਭੋਜਨ ਦੇ ਵਿੱਚੋਂ ਭੋਜਨ ਖਾ ਲਿਆ।
ਮੇਰੇ ਭੋਜਨ ਖਾਣ ਦਾ ਪਤਾ ਰਾਜੇ ਜਨਕ ਨੂੰ ਲੱਗ ਗਿਆ, ਜਿਸ ਤੇ ਉਹਨਾਂ ਨੇ ਕ੍ਰੋਧ ਵਿੱਚ ਆ ਕੇ ਮੈਨੂੰ ਇਹ ਸਰਾਪ ਦਿੱਤਾ ਕਿ ਤੂੰ ਸੰਤਾਂ ਦੇ ਭੋਜਨ ਦੇ ਵਿੱਚੋਂ ਉਹਨਾਂ ਨੂੰ ਭੋਜਨ ਛਕਾਏ ਤੋਂ ਪਹਿਲਾਂ ਛਕ ਲਿਆ ਹੈ, ਤੂੰ ਬੜਾ ਭੁੱਖਿਆਂ ਵਾਲਾ ਕੰਮ ਕੀਤਾ ਹੈ, ਤੂੰ ਦੈਂਤਾਂ ਵਾਲਾ ਕੰਮ ਕੀਤਾ, ਰਾਖਸ਼ਾਂ ਵਾਲਾ, ਇਸ ਕਰਕੇ ਤੂੰ ਰਾਖਸ਼ ਦੀ ਜੂਨੀ ਧਾਰਨ ਕਰੇਗਾ। ਤੇ ਰਾਖਸ਼ ਆਖਿਆ, ਮੈਂ ਗੁਰੂ ਸਾਹਿਬ ਜੀ ਮਹਾਰਾਜ ਜੀ ਨੂੰ ਇਹ ਹੱਡ ਬੀਤੀ ਆਪਣੀ ਤਾਂ ਦੱਸ ਰਿਹਾ ਕਿ ਉਸ ਵੇਲੇ ਰਾਜੇ ਜਨਕ ਨੂੰ ਮੈਂ ਪੁੱਛਿਆ ਸੀ ਕਿ ਮੇਰਾ ਉਧਾਰ ਕਿੱਦਾਂ ਹੋਵੇਗਾ। ਹੱਥ ਜੋੜ ਕੇ ਬੇਨਤੀ ਕੀਤੀ ਰਾਖਸ਼ ਨੇ, ਹੇ ਰਾਜਨ, ਜੋ ਮੈਂ ਪਹਿਲਾਂ ਆਪ ਜੀ ਦੀ ਤੇ ਸੰਤਾਂ ਦੀ ਸੇਵਾ ਕੀਤੀ, ਮੈਨੂੰ ਉਹਦਾ ਹੀ ਫਲ ਕੋਈ ਮਿਲ ਜੇ, ਉਹ ਕਦੋਂ ਮਿਲੇਗਾ? ਤੇ ਰਾਜੇ ਜਨਕ ਨੇ ਆਖਿਆ, ਕਲਯੁਗ ਦੇ ਵਿੱਚ ਈਸ਼ਵਰ ਅਵਤਾਰ ਖੁਦ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਹੋਣਗੇ, ਉਹ ਤੇਰੇ ਕੋਲ ਆਉਣਗੇ, ਉਹ ਤੈਨੂੰ ਇਸ ਸੇਵਾ ਦਾ ਫਲ ਦੇਣਗੇ, ਉਹ ਤੈਨੂੰ ਰਾਖਸ਼ ਦੀ ਜੂਨੀ ਤੋਂ ਮੁਕਤ ਕਰ ਦੇਣਗੇ। ਸੋ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਇਸ ਕਰਕੇ ਹੁਣ ਆਪ ਜੀ ਦੀ ਕਿਰਪਾ ਹੋਈ ਹੈ ਤੇ ਮੈਨੂੰ ਮੁਕਤੀ ਮਿਲੀ ਹੈ। ਇਹ ਗੱਲ ਆਖ ਕੇ ਵਿਮਾਨ ਤੇ ਚੜ੍ਹ ਕੇ ਉਹ ਰਾਖਸ਼ ਸੱਚਖੰਡ ਨੂੰ ਚਲਾ ਗਿਆ। ਸੋ ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਿੱਥੇ ਮਨੁੱਖਾਂ ਦਾ ਉਧਾਰ ਕੀਤਾ, ਗੁਰੂ ਨਾਨਕ ਪਾਤਸ਼ਾਹ ਜੀ ਨੇ ਪਸ਼ੂ ਪੰਛੀ ਤੇ ਰਾਖਸ਼ਾਂ ਨੂੰ ਵੀ ਉਧਾਰ ਕਰਕੇ ਉਹਨਾਂ ਨੂੰ ਮੁਕਤੀ ਦਿੱਤੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੀ ਵਡਿਆਈ ਹੈ। ਸੋ ਜੇ ਵੀਡੀਓ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟਾਂ ਰਾਹੀਂ ਆਪਣੇ ਵਿਚਾਰ ਜ਼ਰੂਰ ਦੱਸੋ ਜੀ। ਸੋ ਇਸੇ ਤਰ੍ਹਾਂ ਹੋਰ ਵੀਡੀਓ ਵੇਖਣ ਵਾਸਤੇ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਆਸਾਂ ਮੁਰਾਦਾਂ ਪੂਰੀਆਂ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।